ਤੁਹਾਨੂੰ ਸਭਿਆਚਾਰ ਦੇ ਨਾਂ ਤੇ ਇੱਕ ਗੀਤ ਪਰੋਸਿਆ ਜਾਂਦਾ ਉਸ ਗੀਤ ਦੇ ਲੈਨ ਲੈਨਾ ਕੀ ਉਸ ਗੀਤ ਦੀਆਂ ਸ਼ਬਦ ਕੀ ਹੈ ਕਹਿੰਦਾ ਮੇਰੀ ਜੁਗਨੀ ਦੇ ਧਾਗੇ ਬੱਗੇ ਤੇ ਜੁਗਨੀ ਉਹਦੇ ਮੂੰਹ ਫੱਬੇ ਜੀ ਨੂੰ ਸੱਟੇ ਚਪ ਦੀ ਲੱਗੇ ਸੁਣੀ ਹੋਣੀ ਹੈ ਸਾਰਿਆਂ ਨੇ ਜੀ ਇੱਕ ਜੁਗਨੀ ਤੁਹਾਨੂੰ ਅਸੀਂ ਸੁਣਾਉਣ ਲੱਗੇ ਆ ਸਾਡੇ ਵਾਲੀ ਜੁਗਨੀ ਦੇ ਧਾਗੇ ਬੱਗੇ ਤਾਂ ਨਹੀਂ ਨਾ ਇਹ ਕਾਲੇ ਆ ਸਾਡੇ ਵਾਲੀ ਜੁਗਨੀ ਦੇ ਵਿੱਚ ਸਾਨੂੰ ਨਹੀਂ ਪਤਾ ਧਾਗੇ ਕਿਹੋ ਜਿਹੇ ਆ ਪਰ ਐਡੇ ਐਡੇ ਠਾਈ ਖਟੇ ਜ ਰੰਗ ਦੇ ਰੌਂਦ ਜਰੂਰ ਪੈਂਦੇ ਆ ਡੇਢ ਕਫਟ ਦਾ ਆਦਾ ਕਾਦੇ ਤੇ 50 ਗਜ ਦੀ ਉਹਦੀ ਮਾਰਿਆ ਇਹ ਜੁਗ ਨਹੀਂ ਉਹਨਾਂ ਹੱਥਾਂ ਵਿੱਚ ਨਹੀਂ ਫੱਬਦੀ ਜਿਨ੍ਹਾਂ ਨੂੰ ਇਸ ਕੁਸ਼ਕ ਦੇ ਰੰਗ ਲੱਗੇ ਆ ਇਹ ਜੁਗ ਨਹੀਂ ਕਿੰਨਾ ਹੱਥਾਂ ਵਿੱਚ ਫੱਬਦੀ ਹੈ ਉਹਨਾਂ ਹੱਥਾਂ ਵਿੱਚ ਫੱਬਦੀ ਹੈ ਜਿਹੜੇ ਕਹਿੰਦੇ ਨੇ ਕਬੀਰ ਮੋਹਿ ਮਰਨੇ ਕਾ ਜੋ ਹੈ ਮਰੋ ਤਹਰ ਕੇ ਦਵਾਰ ਫੱਬਦੀਆ ਜਿਹੜੇ ਕਹਿੰਦੇ ਨੇ ਰੋਗਨ ਤੇ ਅਰਸੋਗਨ ਤੇ ਜਲ ਜੋਗਨ ਤੇ ਬਹੁ ਭਾਤ ਬਚਾਵੇ ਸਤਰ ਅਨੇਕ ਚਲਾਵਤ ਘਾਵ ਤੋ ਤਨ ਏਕ ਨ ਲਾਗਣ ਪਾਵੇ ਰਾਖਤ ਹੈ ਆਪਣੋ ਕਰਦਾ ਕਿਰਪਾ ਆਪ ਸਭੋਨਾ ਭੇਟਣ ਪਾਵੇ ਔਰ ਕੀ ਬਾਤ ਕਹਾ ਕਹ ਤੋਸੋ ਜੋ ਪੇਟ ਹੀ ਕੇ ਪਟ ਪੀਚ ਬਚਾਵੇ ਇਹ ਜਗੁਨੀ ਉਹਨਾਂ ਹੱਥਾਂ ਵਿੱਚ ਫੱਬਦੀ ਆ ਜਿਹੜੇ ਕਹਿੰਦੇ ਨੇ ਅਸ ਕਿਰਪਾਨ ਖੰਡੋ ਖੜਗ ਤਪ ਕਤਵਰ ਅਰ ਤੀਰ ਸੈਫ ਸਰੋਹੀ ਸਹਿਤੀ ਇਹ ਹਮਾਰਾ ਪੀਰ ਥਗ ਖੰਡ ਬਹਿੰਡੰ ਖਲਦਲ ਖੰਡੰ ਅਤਰ ਨਮੰਡੰ ਬਰ ਬੰਡੰ ਪੁਰ ਨੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਪਾਨ ਪ੍ਰਵੰ ਸੁਖ ਸੰਤਾ ਕਰਨੰ ਦੁਰਮਤ ਦਰਨੰ ਕਿਲਬਖ ਹਰਨੰ ਅਕਸਰਨੰ ਜੈ ਜੈ ਜਗ ਕਾਰਣ ਸ੍ਰਿਸ਼ਟ ਉਬਾਰੰ ਮੰਮ ਪ੍ਰਤਪਾਰਣ ਜੈ ਤੇਗੰ ਇਹ ਜੁਗ ਨੇ ਉਹਨਾਂ ਹੱਥਾਂ ਵਿੱਚ ਫੱਬਦੀ ਆ ਜਿਹੜੇ ਕਹਿੰਦੇ ਦੇਹ ਸ਼ਿਵਾ ਪਰ ਮੋਹ ਇਹ ਹੈ ਜਬ ਕਰਮਨ ਤੇ ਕਬਹੂ ਨ ਡਰਾਂ ਨ ਡਰਾਂ ਅਰ ਜਬਾਇਲ ਨੂੰ ਸਟੇ ਕਰੇ ਆਪਣੀ ਜੀਤ ਕਰੂੰ ਸਿੱਖ ਹੂੰ ਆਪਣੇ ਹੀ ਮਨ ਕੋ ਇਹਲਾਲ ਨੂੰ ਗੁਣ ਤੋਂ ਚਰੂੰ ਜਬ ਆਵ ਕੇ ਉਹ ਦਿਨ ਨਿਧਾਨ ਬਣੇ ਅਤਹੀਰਨ ਮੈਂ ਤਬ ਜੂਝ ਵਰੂੰ ਇਸ ਜੁਗਨੀ ਨੇ ਪੂਰੇ ਪੰਜਾਬ ਤੇ ਭਾਰਤ ਦੇ ਵਿੱਚ ਢੇੜੇ ਦੇ ਕੇ ਸਰਕਾਰ ਦੀ ਨੱਕ ਵਿੱਚ ਨਮ ਕਰਕੇ ਰੱਖਿਆ ਕਿਸ ਤਰ੍ਹਾਂ ਆਓ ਪਿਆਰ ਦੇ ਨਾਲ ਸਰਵਨ ਕਰ ਸਾਧ ਸੰਗ ਤੇ ਜੁਗਨੀਆਂ ਲੋਕ ਗਾਉਂਦੇ ਪੇਸ਼ ਕਰਦੇ ਅਸੀਂ ਵੀ ਹਾਂ ਜੁਗਣੀ ਜਿਹੜੀ ਪੰਥ ਦੇ ਦੋਖੀਆਂ ਨੂੰ ਸੋਦੇ ਸੰਗ ਰੱਖਦੇ ਉਸ ਦਾ ਨਾ ਜੁਗਣੀ 1.5 ਫੁੱਟ ਦਾ ਇਹ ਸੁਦਾ ਕੱਦ ਕਹਿੰਦੇ ਪੰਜਾਕ ਗੱਜ ਦੀ ਰੱਖਦੀ ਸ਼ਾ ਜੁਗਨੀ 28 ਦੰਦ ਇਹਦੇ ਬੜੇ ਕੀਮਤੀ ਨੇ ਜੀਨੂੰ ਚੋਬਦੇ ਕਰਾ ਦੇ ਬਾਬਾ ਜੁਗਨੀ ਉਜਗਨੀ ਤਰ ਦਿੱਲੀ ਨੂੰ ਗਈ ਤੇ ਉਥੇ 2-3 ਮਹੀਨੇ ਉਥੇ 2-3 ਮਹੀਨੇ ਰਹੀ ਉਹ ਪਹਿਲਾ ਨਰਕ ਧਾਰੀ ਨੂੰ ਪਈ ਤੇ ਚਕਤਾਂ ਨਾਲ ਉਹਦਾ ਚਕਤਾਂ ਨਾਲ ਉਹਦਾ ਗੜਵਈ ਉਹ ਵੀਰ ਮੇਰਾ ਉਜਗਨੀ ਵੀਰ ਮੇਰਾ ਉਜਗਨੀ ਬਾਬਲ ਦੀ ਰਣਜੀਤ ਸਿੰਘ ਤੇ ਕਾਬਲ ਦੀ ਉਹ ਦਿਆ ਨੇ ਉਹਦੇ ਨਾਂ ਸੀ 2 3 ਓਏ ਉਹਦੇ ਨਾਂ ਸੀ 2 3 ਜਾਣੇ ਲਾਲਾ ਜਗਤ ਨਾਰੈਣ ਹੋ ਲਾਲਾ ਜਗਤ ਨਾਰੈਣ ਪਛਾਣੇ ਨਛੱਤਰ ਸਵਰਨ ਸਿੰਘ ਜਰਵਾਣੇ ਉਹ ਵੀਰ ਮੇਰਾ ਜਗਨੀ ਵੀਰ ਮੇਰਾ ਜਗਨੀ ਲਈ ਫਰਦੇ ਇਹਨੂੰ ਪਾਲ ਰਹੇ ਸੀ ਕਈ ਚਰਦੇ ਜੁਗਨੀ ਫੇਰ ਗਈ ਵਲ ਦਿੱਲੀ ਕਰੇਰ ਅਰਦਾਸ ਅੰਬਰ ਸਰੋਂ ਕਰੇਰ ਅਰਦਾਸ ਅੰਬਰ ਸਰੋਂ ਚੱਲੀ ਪੰਡਤਾਂ ਦੀ ਢਾਲੀ ਜਾ ਕੇ ਪੰਡਤਾਂ ਦੀ ਢਾਲੀ ਜਾ ਕੇ ਬਿੱਲੀ ਉਹ ਕਰਤੀ ਲੀਰਾ ਜਵਾਨਾ ਹਿੱਲੀ ਉਹ ਵੀਰ ਮੇਰਾ ਜੁਗਨੀ ਵੀਰ ਮੇਰਾ ਜੁਗਨੀ ਸਤਵੰਤ ਦੀ ਤੇ ਦੂਲੇ ਸ਼ੇਰ ਬੇਅੰਤ ਦੀ ਓ ਹੋ ਕਹਿੰਦੀ ਕਾਇਮ ਹੋ ਜੇ ਹੋ ਕਹਿੰਦੀ ਕਾਇਮ ਹੋ ਜੇ ਪ੍ਰਸ਼ਾਸਨ ਪਿੱਛੋਂ ਫੇਰ ਨਾ ਲੋਕੀ ਹੋ ਪਿੱਛੋਂ ਫੇਰ ਨਾ ਲੋਕੀ ਆਖਣ ਕੇ ਸਿੰਘ ਥੋੜਾ ਦਿੰਦੇ ਰੱਖ ਨੀ ਉਹ ਵੀਰ ਮੇਰੇ ਆਜੁਗ ਨਹੀਂ ਵੀਰ ਮੇਰੇ ਆਜੁਗ ਨਹੀਂ ਜਿੰਦੇ ਦੀ ਸੁਣ ਲੈ ਰਵਦਿਆ ਅੜਗੇ ਦੀ ਉਹ ਜੁਗ ਨਹੀਂ ਰਹੀ ਨਵੰਬਰ ਦੇ ਦੋਚੀ ਸੀ ਨਵੰਬਰ ਦੇ ਦੋਚੀ ਸੀ ਜਿਹੜੇ ਆਪਾਏ ਲੜਤ ਮਾਕਣ ਦੇ ਗੇੜ ਤੇ ਅਰਜਨ ਦਾਸ ਦੇ ਕੰਮ ਅਰਜਨ ਦਾਸ ਦੇ ਕੰਮ ਨਬੇੜੇ ਉਹ ਵੀਰ ਮੇਰੇ ਆਜੁਗਨੀ ਵੀਰ ਮੇਰੇ ਆਜੁਗਨੀ ਹੀਰੇ ਦੀ ਸੁਖਦੇਵ ਸਿੰਘ ਸਖੀਰੇ ਦੀ ਓ ਬੋਕਸਰ ਵਿੱਚ ਵੀ ਆਈ ਲੈ ਕੇ ਆਈ ਨਾਲ ਹੋ ਲੈ ਕੇ ਆਈ ਨਾਲ ਦਵਾਈ ਝੜ ਕੇ ਬੱਸ ਵਿੱਚ ਹੋ ਝੜ ਕੇ ਬੱਸ ਵਿੱਚ ਵਰਤਾਈ ਲੈ ਤੇ ਜਾਣ ਤੇ ਪਾਣ ਦਵਾਈ ਓ ਵੀਰ ਮੇਰਾ ਜੁਗਨੀ ਵੀਰ ਮੇਰਾ ਜੁਗਨੀ ਵਰਿਆ ਮਦੀ ਜੋ ਦੁਸ਼ਟ ਸੋਧਣੇ ਜਾਣ ਦੀ ਓ ਜੁਗਨੀ ਮੋਗੇ ਵਿੱਚ ਜਾ ਤੇ ਤੜਕੇ ਉੱਠ ਕੇ ਵੜੀ ਤੜਕੇ ਉੱਠ ਕੇ ਵੜੀ ਕਚਹਿਰੀ ਤੇ ਲਿਖਦੀ ਜੱਜ ਕੌਸ਼ਕ ਦੀ ਲਿਖਦੀ ਜੱਜ ਕੌਸ਼ਕ ਦੀ ਡੈਰੀ ਜੋ ਸੀ ਗੁਰਸਿੱਖਾਂ ਦਾ ਵੈਰੀ ਉਹ ਵੀਰ ਮੇਰੇ ਆ ਜੁਗਨੀ ਵੀਰ ਮੇਰੇ ਆ ਜੁਗਨੀ ਜੰਟ ਦੀ ਬੁੱਧ ਸਿੰਘ ਵਾਲੇ ਗੁਰ ਜੰਟ ਦੀ ਉਹ ਆ ਜੁਗਨੀ ਬੈਂਕ ਦੇ ਮੂਰੇ ਭੁੱਕੇ ਨਾ ਕਿਸੇ ਰੋਕਿਆ ਨਾ ਕਿਸੇ ਰੋਕਿਆ ਰੁੱਕੇ ਪਾਉਣੇ 6 ਕਰੋੜ ਸੀ ਪਾਉਣੇ 6 ਕਰੋੜ ਦੀ ਲੁੱਟੇ ਪਰ ਪਰ ਬੋਰੀਆਂ ਨੋਟਾਂ ਚੁੱਕੇ ਭਾਈ ਜੁਗਨੀ ਨੇ ਮਾਰਿਆ ਜੁਗਨੀ ਨੇ ਮਾਰਿਆ ਜਾਦੂਆ ਹੁਣ ਨੋਟਾਂ ਵਿੱਚ ਵੀ ਵਾਦੂਆ ਦੀ ਕੱਲ ਮੋੜ ਦੋ ਪਾਣੀ ਵਾਲੇ ਮੋੜ ਦੋ ਪਾਣੀ ਵਾਲੇ ਬੱਲ ਗਈ ਰੂ ਸੈਂਟਰ ਦੀ ਉਦੋਂ ਹੱਲਾ ਰੋਕਦੀ ਜਦੋਂ ਐਸਵਾਈ ਰੋਕਦੀ ਜਦੋਂ ਐਸਵਾਈਲ ਉਹ ਵੀਰ ਮੇਰੇ ਆ ਜੁਗਨੀ ਵੀਰ ਮੇਰੇ ਆ ਜੁਗਨੀ ਜਰਵਾਣੇ ਦੀ ਪਾਈ ਚੰਨੇ ਤੇ ਬੱਬਰ ਜਟਾਣੇ ਦੀ ਓ ਆਜੁਗਨੀ ਜੰਮੀ ਠੱਤਰ ਵਸਾਖੀ ਦੀ ਏ ਜਾਮਣ ਕੌਮ ਦੀ ਇਹ ਜਾਮਣ ਕੌਮ ਦੀ ਰਾਖੀ ਦੀ ਨਿਗਾ ਰੱਖਦੀ ਵਰਦੀ ਨਿਗਾ ਰੱਖਦੀ ਵਰਦੀ ਖਾਕੀ ਦੀ ਰੈਂਦੀ ਕਸਰ ਵੀ ਕਰ ਦੂ ਬਾਕੀ ਦੀ ਵੀਰ ਮੇਰੇ ਆਜੁਗਨੀ ਵੀਰ ਮੇਰੇ ਆਜੁਗਨੀ ਯਾਰਾਂ ਦੀ ਡੋਡਾਂ ਵਾਲੇ ਸਰਦਾਰਾਂ ਦੀ ਫੀਮਸਾਂ ਵਖਾਇਆ ਤੇ ਸਿਰਸੇ ਵਾਲੇ ਤੇ ਬੰਬ ਸਿਰਸੇ ਵਾਲੇ ਤੇ ਬੰਬ ਲਾਇਆ ਨਾਲੇ ਰੁਲਦਾ ਵੀ ਬੜਕਾਇਆ ਜਿਸਨੇ ਕੌਮ ਨੂੰ ਗਣੇ ਜਿਸਨੇ ਕੌਮ ਨੂੰ ਗਣੇ ਪਾਇਆ ਉਹ ਵੀਰ ਮੇਰੇ ਆਜੁਗਨੀ ਵੀਰ ਮੇਰੇ ਆਜੁਗਨੀ ਸੰਗ ਦੀ ਪੀਤੜੀ ਤੇ ਬਾਬੇ ਨਿਹੰਗ ਦੀ ਉਹ ਇਟਲੀ ਵੱਲੋਂ ਆਈ ਨਾਲ ਕੈਨੇਡਾ ਦਾ ਇੱਕ ਉਹ ਨਾਲ ਕੈਨੇਡਾ ਦਾ ਇੱਕ ਬਾਈ ਰੌਣਕ ਚਰ ਪਿੱਛੋਂ ਸੀ ਰੌਣਕ ਚਰ ਪਿੱਛੋਂ ਸੀ ਲਈ ਸ਼ਾਮਤ ਜਨਸੰਗੀਆਂ ਦੀ ਆਈ ਉਹ ਵੀਰ ਮੇਰਿਆ ਜੁਗਨੀ ਵੀਰ ਮੇਰਿਆ ਜੁਗਨੀ ਜੇਰੇ ਦੀ ਨਵੇਂ ਗੱਭਰੂ ਬੱਕੇ ਛੇਰੇ ਦੀ ਮ ਜਵਾਨੀਆਂ ਮਾਨਦੀ ਐ ਜਦੋਂ ਦਿਲ ਦਾ ਖੂਨ ਜਵਾਨੀਆਂ ਦਾ ਉਦੋਂ ਕੌਮ ਦਾ ਹੁੰਦਾ ਭਵਿਕ ਰਚਨ ਹੁੰਦਾ ਦਾਨ ਮਹਾਬਲੀ ਜਦੋਂ ਦਾਨੀਆਂ ਦਾ ਕੌਮਾਂ ਵਾਸਤੇ ਤਲੀ ਤੇ ਸੀਸ ਧਰਨਾ ਬਣਦਾ ਫਰਜ਼ ਹੈ ਪੰਥ ਦੇ ਬਾਨੀਆਂ ਦਾ ਝਾਲਮ ਜ਼ੁਲਮ ਕਮਾਉਣਗੇ ਜਦੋਂ ਤਿਕਰ ਇਹ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ ਆਓ ਸਾਰੀ ਸੰਗਤ ਇੱਕ ਵਾਰ ਦਮਦਮੇ ਟਕਸਾਲ ਦੇ ਮੌਜੂਦਾ ਮੁਖੀ ਮਹਾਂਪੁਰਖ ਸਤਗੈਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ ਯਾਦ ਕਰਕੇ ਕੌਮ ਦੇ ਸੁਮੁੱਚੇ ਸ਼ਹੀਦ ਸਿੰਘਾਂ ਨੂੰ ਯਾਦ ਕਰਕੇ ਉੱਚੀ ਆਵਾਜ਼ ਦੇ ਵਿੱਚ ਜਪਨਾ ਕਰੀਏ ਜੀ ਸਹਿਰ ਦਿੱਤਿਆ ਬਾਜ ਨਹੀਂ ਰਹਿਣਾ ਤਰਮ ਸਰਦ ਦਿੱਆ ਬਾਜ ਨਹੀਂ ਰਹਿਣਾ ਸਰਦ ਦਿੱਆ ਬਾਜ ਨਹੀਂ ਸਰਦ ਦਿੱਆ ਬਾਜ ਨਹੀਂ ਰਹਿਣਾ ਸਰਦ ਦਿੱਆ ਬਾਜ ਨਹੀਂ ਰਹਿਣਾ ਤਰਮ ਸਰਦ ਦਿੱਆ ਬਾਜ ਨਹੀਂ ਰਹਿਣਾ ਸਰਦ ਦਿੱਆ ਬਾਜ ਨਹੀਂ ਰਹਿਣਾ ਸਰਦ ਦਿੱਆ ਬਾਜ ਨਹੀਂ ਏਸੀ ਸੀ ਅਮਾਨਤ ਸਤ ਗੁਰ ਦੀ ਸਤ ਗੁਰ ਦੇ ਲੇਖੇ ਐਸੀ ਸੇ ਅਮਾਨਤ ਸਤਗੁਰ ਦੀ ਸਤਗੁਰ ਦੇ ਲੇਖੇ ਲੱਗ ਜਾਵੇ ਜੋ ਤੋ ਪ੍ਰੇਮ ਖੇਲਨ ਕਾ ਚਾਓ ਜੋ ਤੋ ਪ੍ਰੇਮ ਖੇਲਨ ਕਾ ਚਾਓ ਸਰ ਤਰ ਤਲੀ ਗਲੀ ਮੇਰੀ ਆਓ ਸਰ ਤਰ ਤਲੀ ਗਲੀ ਮੇਰੀ ਆਓ ਇਤ ਮਾਰਗ ਪੈਰ ਧਰੀ ਜੈ ਸਿਰ ਦੀ ਜੈ ਕਾਨ ਨਕੀ ਜੈ ਇਤ ਮਾਰਗ ਪੈਰ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਸਿਰ ਦਿੱਤਿਆਂ ਬਾਜ ਨਹੀਂ ਗੁਰਮੁਖੋ ਇਹਨਾਂ ਸ਼ਬਦਾਂ ਦੇ ਅਰਥ ਬੜੇ ਸਪਸ਼ਟ ਆ ਗੱਲ ਸਮੇ ਨੇ ਆਪਣੀ ਆਂਖ ਦਿੱਤੀ ਤੇ ਅਰਥ ਕਢਣਾ ਕੰਮ ਜਵਾਨੀਆਂ ਦਾ ਕੌਮ ਉਸ ਨੂੰ ਕਦੇ ਨਹੀਂ ਮਾਫ਼ ਕਰਦੀ ਜਿਹੜਾ ਮੋਲਣਾ ਪਾਵੇ ਕੁਰਬਾਨੀਆਂ ਦਾ ਸਾਰੀ ਹੀ ਸੰਗਤ ਸੂ ਜਵਾਨਿਆਂ ਦੋਵੇਂ ਹੱਥ ਜੋੜ ਕੇ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਤੇ ਅਰਦਾਸ ਕਰਿਓ ਸੰਗਤ ਦੀ ਅਰਦਾਸ ਕਦੇ ਵੀ ਵਿਰਥੀ ਨਹੀਂ ਜਾਂਦੀ ਆਪਣੇ ਲਈ ਨਹੀਂ ਤੇ ਸਾਡੇ ਗਰੀਬਣਾਂ ਲਈ ਜਰੂਰ ਕਰਿਓ ਕਿ ਸਾਡੇ ਜਿਹੜਿਆ ਤੂੜੀ ਦੇ ਭਰੇ ਸਰਿਆ ਤੇ ਗੁਰੂ ਗ੍ਰੰਥ ਦੇ ਲੇਖੇ ਲੱਗ ਜਾਣ ਗੁਰੂ ਪੰਥ ਦੇ ਲੇਖੇ ਲੱਗ ਜਾਣ ਹੋਈਆਂ ਭੁੱਲਾਂ ਦੀ ਖਿਮਾ ਸਾਰੀ ਹੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕੋਟਾ ਕੋਰਡ ਧੰਨਵਾਦ ਸੱਚੇ ਪਾਤਸ਼ਾਹ ਧੰਨ ਧੰਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜੀਆਂ ਦਾ ਪ੍ਰਬੰਧਕ ਸਹਿਬਾਨਾਂ ਦਾ ਧੰਨਵਾਦ ਜਿਨ੍ਹਾਂ ਦੀ ਬਦੌਲਤ